ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਵਧੀਆ ਤੇ ਆਸ ਕਰਦੇ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਆਪਾਂ ਪਹੁੰਚ ਗਏ ਹਾਂ ਆਪਣੇ ਪੇਕੇ ਪਿੰਡ ਤੇ ਪ੍ਰਭਾਤ ਫੇਰੀ ਦੀਆਂ ਤਿਆਰੀਆਂ ਰਾਤ ਤੋਂ ਹੀ ਸ਼ੁਰੂ ਹੋ ਗਈਆਂ। ਇਹ ਹਲਵਾਈ ਆਏ ਆ ਤੇ ਪਕੌੜੇ ਬਣਾ ਰਹੇ ਹਨ। ਵੇਖੋ ਜੀ, ਬ੍ਰੈਡ ਵਾਲੇ ਪਕੌੜੇ ਬਣਾ ਬਣਾ ਕੇ ਤੇ ਮੰਜਾ ਭਰਤਾ ਵਾ ਹਲਵਾਈਆਂ ਨੇ। ਇਹ ਸਾਰੀ ਤਿਆਰੀ ਆਪਾਂ ਰਾਤ ਹੀ ਸ਼ੁਰੂ ਕਰਤੀ ਸੀ ਕਰਨੀ, ਕਿਉਂਕਿ ਸੰਗਤ ਜ਼ਿਆਦਾ ਹੋ ਜਾਂਦੀ ਆ।
ਦੇ ਜਾਂਦੇ ਪਕੌੜਿਆਂ ਦੇ ਨਾਲ ਭਾਵੇਂ ਟਰਾਲੇ ਟਰੈਕਟਰ ਮੈਂ ਲੈ ਮੈਂ
ਹੁਣ ਚੈੱਕ ਕਰੋ, ਦਿਨ ਦਾ ਅੱਗੇ ਅੱਗੇ ਹਾਲ ਹੋ ਗਿਆ ਵਾ।
ਆਲੇ ਸਿੱਧਾ ਮੇਰੇ ਘਰ ਜਵਾਰੀ ਚੌਂਕੀ ਆ ਗਈ।
ਧੀਮਾ ਇੱਥੇ ਡਿਆ ਜੇ, ਮੈਨੂੰ ਮੈਨੇ ਦੋ ਚਟਨੀ ਹੋਰ ਵੱਧ ਬਣਾ ਲਾ, ਕਿਹੜੀ ਗੱਲ ਆ। ਆਹੋ, ਇੱਥੋਂ ਇੱਕ ਕੱਲ ਜਿਹੜੇ ਗੋਭੀ ਵਾਲੇ ਕਰਨੇ ਇੱਥੋਂ ਕਰਨਾ ਫਿਰ।
ਅਸੀਂ ਦੱਸਣਾ ਨਹੀਂ।
ਬਾਬੇ ਕੋ ਮਾਫੀ ਮੰਗ ਲਾਂਗੇ, ਹੋਰ ਕੀ ਹੈ।
ਸਾਨੂੰ ਪਤਾ ਹੀ ਉਦੋਂ ਲੱਗਣਾ ਜਿੱਦਣ ਅਸੀਂ ਲਿਆ ਕੇ ਤੇ ਰੁਬਲੇ ਨੂੰ
ਦੱਸਾਂ ਮਾਮਾ, ਪਿੱਛੋਂ ਦੂਜੇ ਦਾ ਨਹੀਂ ਪਤਾ ਲੱਗਾ, ਉਦੋਂ ਪਤਾ ਲੱਗਾ ਜਦੋਂ
ਰੁਬਲੇ ਨੂੰ ਉਦੋਂ ਪਤਾ ਲੱਗੂ ਜਦੋਂ ਟਰੈਕਟਰ ਤੇ ਟੈਕ ਲਾਤਾ।
ਚਲੋ ਜੀ, ਸੰਗਤ ਆਉਣ ਦਾ ਪਤਾ ਲੱਗ ਗਿਆ ਤੇ ਸਾਰਾ ਪਰਿਵਾਰ ਆਣ ਕੇ ਖਲੋ ਗਿਆ ਗੇਟ ਦੇ ਗਾੜੀ ਤੇ ਲੱਗਾ ਸੰਗਤ ਦੇ ਦਰਸ਼ਨ ਕਰਨ ਲਈ। ਵੇਖੋ ਜੀ, ਆਉਣ ਡਈ ਆ। ਧੁੰਦ ਬਹੁਤ ਜ਼ਿਆਦਾ ਪਈ ਆ ਤੇ ਫਿਰ ਵੀ ਲੋਕਾਂ ਦਾ ਉਤਸ਼ਾਹ ਬਹੁਤ ਆ। ਵੇਖੋ ਸੰਗਤ, ਹੁਣ ਕਰ ਲਓ ਸਾਰੇ ਜਣੇ ਦਰਸ਼ਨ।
ਇਕੱਠੀਆਂ ਲਾਓ, ਫੇਰ ਚਲਾਉਣੀਆਂ ਜੋ। ਬਾਹਰ।